ਜਿੱਦਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸ਼ਬਦਾਂ ਨੂੰ ਗਾਉਣ ਲੱਗ ਪਏ ਨਾ, ਬਾਣੀ ਨੂੰ ਗਾਉਣ ਲੱਗ ਪਏ, ਇਹ ਇੱਕ ਬੜਾ ਵੱਡਾ ਜਵਾਬ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਆਂਦੇ ਬਾਣੀ ਸਾਡੇ ਸਮਝ ਤੋਂ ਪਰੇ ਆ। ਅਗਲਿਆਂ ਨੇ ਆਪਣੇ ਕਾਰੋਬਾਰ ਚਲਾਉਣੇ ਆ, ਤਾਂ ਹੀ ਤੇ ਇਦਾਂ ਦਾ ਜਾਲ ਵਿਛਾਉਣਗੇ, ਉਹ ਡਰ ਪਾਉਣਗੇ ਵੀ ਬਾਣੀ ਨਹੀਂ ਤੁਹਾਨੂੰ ਸਮਝ ਆਉਣੀ। ਬਾਣੀ ਤਾਂ ਇੰਨੀ ਸੌਖੀ ਹੈ, ਇਹਨੂੰ ਪੜ੍ਹੋ ਤੇ ਸਹੀ ਤੁਸੀਂ, ਵਿਚਾਰੋ ਤੇ ਸਹੀ ਤੁਸੀਂ, ਥੋੜ੍ਹਾ ਜਿਹਾ ਜ਼ੋਰ ਪਾਓਗੇ ਤੇ ਬਾਣੀ ਸਮਝ ਆ ਜਾਣੀ। ਅੱਛਾ, ਕਹਿੰਦੇ ਕੌਣ ਆ ਬਾਣੀ ਸਮਝ ਤੋਂ ਪਰੇ ਆ? ਜਿਹੜੇ ਖੁਦ ਕਈ ਵਾਰੀ ਪੜ੍ਹੇ ਲਿਖੇ ਵੀ ਹੁੰਦੇ ਆ। ਹੁਣ ਤੁਸੀਂ ਵਿਦੇਸ਼ਾਂ ਨੂੰ ਵੇਖੋ, ਆਪਣੀ ਦੌੜ ਆ, ਜਿਹੜੇ ਬੰਦੇ ਨੂੰ ਇੱਥੇ ਅੱਖਰ ਵੀ ਨਹੀਂ ਪੜ੍ਹਨ ਆਉਂਦਾ, ਮੈਂ ਆਪਣੀ ਜ਼ਿੰਦਗੀ 'ਚ ਐਸੇ ਐਸੇ ਬੰਦੇ ਵੇਖੇ ਜਿਹੜੇ ਪੰਜਾਬ ਤੋਂ ਕਿਤੇ 2-4 ਕਲਾਸਾਂ ਪੜ੍ਹ ਕੇ ਗਏ, ਅੱਜ ਪਾਣੀ ਵਾਂਗੂ ਇੰਗਲਿਸ਼ ਬੋਲਦੇ ਹੋ। ਤੇ ਪੁੱਛਿਆ ਵੀ ਇਹ ਕਿੱਥੋਂ ਸਿੱਖੀ ਆ? ਕਹਿੰਦੇ ਇਹ ਤੋਂ ਬਿਨਾਂ ਸਾਡਾ, ਅੱਗੇ ਬੋਲੋ ਜੀ, ਇਸ ਤੋਂ ਬਿਨਾਂ ਸਾਡਾ, ਇਹ ਕਹਿੰਦੇ ਸਾਡਾ ਇਹ ਤੋਂ ਬਿਨਾਂ ਸਰਦਾ ਨਹੀਂ। ਜਿਹੜੀਆਂ ਇੱਥੇ ਮਾਈਆਂ ਵਿਚਾਰੀਆਂ ਅਨਪੜ੍ਹ, ਉਹ ਵੀ ਜੈਸ ਨੋ ਕਹਿਣ ਲੱਗ ਪੈਂਦੀਆਂ ਉੱਥੇ, thank you ਕਹਿਣ ਲੱਗ ਪੈਂਦੀਆਂ ਹੌਲੀ ਹੌਲੀ, ਉਹ ਸਿਖਾ ਦਿੰਦੇ ਅੱਖਰ ਭਾਈ। ਹੁਣ ਅਮਰੀਕਾ ਵਰਗੀ ਕੰਟਰੀ ਜੇ ਤੁਸੀਂ ਸਿਟੀਜ਼ਨਸ਼ਿਪ ਲੈਣੀ ਆ ਤੇ ਉੱਥੇ ਤੁਹਾਨੂੰ ਥੋੜ੍ਹੀ ਬਹੁਤੀ ਇੰਗਲਿਸ਼ ਦੇ ਸ਼ਬਦ ਜਿਹੜੇ ਯਾਦ ਹੋਣੇ ਚਾਹੀਦੇ ਆ, ਤੋਂ ਸਿਖਾਉਂਦੇ ਆ ਫਿਰ ਉੱਥੇ। ਅੱਛਾ, ਜਿਹੜਾ ਬੰਦਾ ਨਹੀਂ, ਅੱਛਾ ਜਿਹੜਾ ਇੱਥੇ ਸਾਈਕਲ ਚਲਾਉਣ ਤੋਂ ਡਰਦਾ ਸੀ, ਉੱਥੇ ਗੱਡੀਆਂ ਭਜਾਈ ਫਿਰਦੇ ਬਾਪੂ। ਤੇ ਐਦਾਂ ਪੁੱਛੋ ਉਹਨਾਂ ਨੂੰ, ਤੁਸੀਂ ਹੁਣ ਇੰਗਲਿਸ਼ ਕਿਉਂ ਸਿੱਖੀ ਆ? ਕਹਿੰਦੇ ਇਹ ਤੋਂ ਬਿਨਾਂ ਸਾਡਾ। ਤੇ ਪਾਠ ਪੁੱਛੋ, ਪਾਠ ਨਹੀਂ ਸਿੱਖਿਆ। ਪਾਠ ਸਿੱਖਣ ਦੀ ਕੀ ਲੋੜ ਆ? ਪੈਸੇ ਦੇ ਦਈਏ, ਅਖੰਡ ਪਾਠ ਉੱਤੇ ਅਗਲੇ ਕਰ ਦਿੰਦੇ ਆ। ਬੋਲੋ ਜੀ, ਵੀ ਪੈਸੇ ਦੇ ਦਈਦਾ ਤੇ ਅਖੰਡ ਪਾਠ ਸਾਡੇ ਨਾਂ ਦਾ ਕਰ ਦਿੰਦੇ ਆ। ਉਹਨਾਂ ਨੇ ਮੁੱਖ ਵਾਕ ਭੇਜ ਦੇਣਾ ਡਾਕ ਰਾਹੀਂ, ਡਾਕ ਰਾਹੀਂ ਵੀ ਨਹੀਂ ਭੇਜਦੇ ਹੁਣ ਤਾਂ, ਅੱਜ ਕੱਲ੍ਹ ਈਮੇਲ ਕਰ ਦਿੰਦੇ ਆ ਵੀ ਇੱਥੇ ਲੈਮੀਨੇਸ਼ਨ ਕਰਾ ਕੇ ਆਪਣੇ ਘਰ 'ਚ ਲਾ ਲਓ, ਇਹ ਪੋਤਰੇ ਦਾ ਅਖੰਡ ਪਾਠ ਕਰਾਇਆ ਸੀ ਬਾਥੋਂ ਸੇ। ਨਾ ਤੁਸੀਂ ਇਹ ਵੀ ਪੁੱਛ ਸਕਦੇ ਹੋ ਵੀ ਪਾਠ ਕੀਤਾ ਕਿ ਨਹੀਂ ਕੀਤਾ, ਬਸ ਤੁਸੀਂ ਆਪਣੇ ਘਰ 'ਚ ਖੁਸ਼ ਹੋ ਗਏ ਵੀ ਪਾਠ ਕਰਾਇਆ ਸੀ ਅਸੀਂ, ਸੌਖਾ ਹੋ ਗਿਆ ਨਾ ਰਾਹ। ਤੇ ਜੇ ਆਪਣੇ ਘਰਾਂ 'ਚ ਆਪ ਬਾਣੀ ਪੜ੍ਹੋ ਤੁਸੀਂ ਆਪਣੇ, ਜਦੋਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਹੋ ਨਾ, ਉਹਨਾਂ ਨੂੰ ਕਿਹਾ ਕਰੋ, ਬੇਟਾ ਤੇਰਾ ਆਨੰਦ ਕਾਰਜ ਹੈ, ਤੂੰ ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਖੁਦ ਆਪ ਕਰ, ਆਪ ਪੜ੍ਹ, ਭਾਵੇਂ 6 ਮਹੀਨੇ ਪਹਿਲਾਂ ਸ਼ੁਰੂ ਕਰ ਲਾ। ਬੜੇ ਬੱਚੇ ਨੇ ਜਿਨ੍ਹਾਂ ਨੇ ਆਪਣੇ ਆਨੰਦ ਕਾਰਜਾਂ ਦੇ ਸਹਿਜ ਪਾਠ ਖੁਦ ਆਪ ਕੀਤੇ। ਹੁਣ ਜਿਹੜੀ ਧੀ ਪੇਕੇ ਤੋਂ ਸਹਿਜ ਪਾਠ ਆਪਣੇ ਆਨੰਦ ਕਾਰਜ ਦਾ ਖੁਦ ਕਰੇਗੀ, ਉਹ ਤੋਂ ਉਮੀਦ ਲਾਈ ਜਾ ਸਕਦੀ ਸਹੁਰੇ ਘਰ ਜਾ ਕੇ ਵੀ ਇੱਕ ਅੱਧਾ ਅੰਕ ਪੜ੍ਹਿਆ ਕਰੇਗੀ। ਤੇ ਜਿਹਨਾਂ ਕਦੀ ਪੇਕੇ ਧੀ ਨੂੰ ਬਾਣੀ ਪੜ੍ਹਨ ਲਈ ਕਿਹਾ ਹੀ ਨਹੀਂ, ਕਦੀ ਆਪਣੇ ਬੱਚਿਆਂ ਨੂੰ ਕਦੀ ਕਿਹਾ ਹੀ ਨਹੀਂ ਕਿ ਤੁਸੀਂ ਬਾਣੀ ਪੜ੍ਹੋ, ਫਿਰ ਤੇ ਭਾਈ ਤੁਸੀਂ ਹੁਣ ਇਹ ਸੋਚੋ ਵੀ ਹੁਣ ਸਹੁਰੇ ਘਰ ਜਾ ਕੇ ਗੁਰਬਾਣੀ ਪੜ੍ਹ ਲੂਗੀ, ਇਹ ਕਿੱਦਾਂ ਹੋਏਗਾ? ਇਹ ਤੁਹਾਨੂੰ ਚੇਟਕ ਲਾਉਣੀ ਪੈਣੀ ਹੈ ਇਹ ਤੁਹਾਨੂੰ। ਅੱਛਾ, ਜੇ ਤੁਸੀਂ ਕਹੋਗੇ ਸਾਡੇ ਕੋਲ ਟਾਈਮ ਹੈ ਨਹੀਂ, ਟਾਈਮ ਤੇ ਹੈਗਾ, ਬੜਾ ਟਾਈਮ ਹੈਗਾ ਆਪਣੇ ਕੋਲ, ਬਾਕੀ ਕੰਮਾਂ ਵਾਸਤੇ ਟਾਈਮ ਹੈਗੇ ਨੇ, ਟਾਈਮ ਤੇ ਕੱਢਣਾ ਪੈਣਾ ਸਾਨੂੰ। ਤੋ ਇਸ ਕਰਕੇ ਕਿੰਨਾ ਚੰਗਾ ਹੋਵੇ ਜੇ ਸਾਡੇ ਘਰਾਂ ਦੇ ਮਾਹੌਲ ਇੱਦਾਂ ਦੇ ਬਣ ਜਾਣ, ਅਸੀਂ ਆਪਣੇ ਪਰਿਵਾਰਾਂ 'ਚ ਬਹਿ ਕੇ ਸਤਿਗੁਰ ਦੀ ਬਾਣੀ ਨੂੰ ਗਾਈਏ, ਪੜ੍ਹੀਏ ਤੇ ਸਮਝੀਏ। ਸਿੰਘ ਸਿੰਘਣੀ ਮਿਲ ਬਹਿ ਚਰਚਾ ਕਰੇ ਅਪਾਰ, ਭਜਨ ਸਿਖਾਵੇ ਪੁੱਤਰ ਕੋ ਮੇਲ ਭਜ ਬਾਰੰਬਾਰ। ਜੋ ਟੀਚਰ ਮਾਂ ਬਾਪ ਹੈ ਨਾ ਪਹਿਲਾਂ, ਉਹ ਬਾਹਰਲਾ ਨਹੀਂ ਹੋ ਸਕਦਾ।
ਜੋ ਮਾਂ ਕੋਲੋਂ ਬੱਚੇ ਨੇ ਸਿੱਖ ਲੈਣਾ, ਬਾਹਰੋਂ ਥੋੜ੍ਹਾ ਸਿੱਖ ਲੈਣਾ ਉਹਨੇ। ਜੋ ਮਾਂ ਨੇ ਤਿਆਰ ਕਰਦਿਆਂ ਕਰਦਿਆਂ ਬੱਚੇ ਨੂੰ ਪਹਿਲੀ ਪੌੜੀ, ਦੂਜੀ ਪੌੜੀ, ਤੀਜੀ ਪੌੜੀ, ਚਾਰ ਪੌੜੀਆਂ, ਪੰਜ ਪੌੜੀਆਂ ਸਿਖਾ ਦੇਣੀਆਂ, ਉਹ ਬਾਹਰੋਂ ਥੋੜ੍ਹਾ ਸਿੱਖ ਲੈਣੀਆਂ ਬੱਚੇ ਨੇ ਕਿਤੇ। ਤੋ ਇਸ ਕਰਕੇ ਇਹ ਰੋਲ ਨਿਭਾਓ ਆਪਣਾ, ਫਰਜ਼ ਨਿਭਾਈਏ ਆਪਣਾ, ਆਪਣੇ ਬੱਚਿਆਂ ਨੂੰ ਗੁਰਮਤ ਵਾਲੇ ਬੰਨੇ ਤੋਰਨ ਦਾ। ਬੋਲੋ ਜੀ, ਆੜੇ ਨਿੱਕੇ ਨਿੱਕੇ ਆ ਨਾ, ਆੜੇ ਆੜੇ ਮੋਬਾਇਲ ਵਾ, ਇਹ ਤੋਂ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਾਂ ਦੂਰ ਰੱਖੋ, ਸਾਰੀ ਜ਼ਿੰਦਗੀ ਇਹੋ ਹੀ ਵਰਤਣੇ ਨੇ ਇਹਨਾਂ ਨੇ। ਇਹ ਵੀ ਇੱਕ ਅੱਜ ਦੇ ਸਮੇਂ 'ਚ ਬੜੀ ਵੱਡੀ ਬਿਮਾਰੀ ਚੱਲ ਪਈ ਹੈ ਵੀ ਛੋਟੇ ਛੋਟੇ ਬੱਚੇ ਵੀ ਮੋਬਾਇਲ ਮੰਗਦੇ ਆ, ਤੇ ਉਹ ਕਈ ਵਾਰੀ ਮਾਂ ਬਾਪ ਸੋਚਦੇ ਵੀ ਚਲੋ ਇਹ ਜਿੱਦ ਬੜੀ ਕਰਦਾ, ਇਹਨੂੰ ਲੈ ਦਿਓ। ਤੇ ਤੁਸੀਂ ਵੇਖਿਓ ਕਈਆਂ ਬੱਚਿਆਂ ਦੇ ਤੁਸੀਂ ਮੋਬਾਇਲ ਦੇ ਉੱਤੇ ਗੇਮ ਖੇਡਦਾ ਹੋਵੇ, ਉਹਦੇ ਹੱਥੋਂ ਮੋਬਾਇਲ ਫੜੋ ਨਾ, ਉਹ ਲੜਨ ਪੈਂਦਾ ਮਾਂ ਨਾਲ, ਗੁੱਸਾ ਆਉਂਦਾ ਨਾ ਉਹਨੂੰ ਵੀ ਮੇਰੇ ਹੱਥੋਂ ਤੁਸੀਂ ਇਹ ਚੀਜ਼ ਫੜੀ ਕਿਉਂ। ਪੁਰਾਣੇ ਵੇਲੇ ਇਹ ਚੀਜ਼ਾਂ ਨਹੀਂ ਸੀ ਹੈਗੀਆਂ, ਉਦੋਂ ਬਹੁਤੀ ਗੱਲ ਸੀ ਨਿਆਣੇ ਨੂੰ, ਖੇਡਾਂ ਵੀ ਇੱਦਾਂ ਦੀਆਂ ਸੀ ਉਦੋਂ, ਉਹ ਚੀਜ਼ਾਂ ਕਿੱਥੇ ਹੈਗੀਆਂ ਸੀ। ਤੋ ਅੱਜ ਇਹ ਚੀਜ਼ਾਂ ਆ ਗਈਆਂ ਨੇ ਹੌਲੀ ਹੌਲੀ, ਇਹਦੇ ਨਾਲ ਖਲਾਅ ਵੀ ਪੈਦਾ ਹੋਇਆ, ਬੜਾ ਨੁਕਸਾਨ ਵੀ ਹੋਇਆ ਸਾਡਾ। ਵੇਖੋ ਚੀਜ਼ਾਂ ਜਿੱਥੇ ਸੁੱਖ ਆਉਂਦਾ ਨਾਲ ਉਹਦੇ ਦੁੱਖ ਵੀ ਆਉਂਦਾ ਵਾ। ਜਿੱਥੇ ਚੀਜ਼ਾਂ ਸਾਡੀ ਜ਼ਿੰਦਗੀ 'ਚ ਸੁੱਖ ਲੈ ਕੇ ਆਉਂਦੀਆਂ ਨੇ, ਸਾਧਨ ਆਉਂਦੇ ਆ ਸਾਡੇ ਸੁੱਖਾਂ ਦੇ, ਤੇ ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਕਾਰਨ ਵੀ ਤੇ ਬਣਦਾ ਨਾ ਇਹ ਚੀਜ਼ਾਂ। ਤੇ ਇਸ ਕਰਕੇ ਕੋਈ ਚੀਜ਼ ਮਾੜੀ ਨਹੀਂ, ਗੱਲ ਉਹਦੀ ਵਰਤੋਂ 'ਤੇ ਡਿਪੈਂਡ ਕਰਦਾ। ਮੋਬਾਇਲ ਤਾਂ ਅੱਜ ਕੱਲ੍ਹ ਹਰ ਬੰਦੇ ਕੋਲ ਹੈ, ਪਰ ਉਹਦੀ ਵਰਤੋਂ ਕਰੋ, ਕਿੰਨਾ ਟਾਈਮ ਕਰਨੀ ਤੁਸੀਂ, ਉਹ 'ਚੋਂ ਕੀ ਸਿੱਖਦੇ ਕੀ ਜੇ ਤੁਸੀਂ, ਪੜ੍ਹਦੇ ਕੀ ਜੇ ਤੁਸੀਂ। ਲੈਪਟਾਪ ਹੈਗਾ, ਆਈਪੈਡ ਹੈਗਾ, ਉਹ 'ਚੋਂ ਆਪਾਂ ਪੜ੍ਹਦੇ ਕੀ, ਗੱਲ ਤੇ ਸਿੱਖਣ 'ਤੇ ਆ। ਹੁਣ ਘਰ 'ਚ tv ਲੱਗਾ, ਉਹ ਤੋਂ ਦਰਬਾਰ ਸਾਹਿਬ ਤੋਂ ਕੀਰਤਨ ਵੀ ਤੇ ਆਉਂਦਾ ਨਾ। ਹੁਣ ਤੁਸੀਂ ਕੀਰਤਨ ਵਾਲਾ ਚੈਨਲ ਹੀ ਨਾ ਲਾਓ ਤੇ ਗੰਦਮੰਦ ਸੁਣੀ ਜਾਓ ਤੇ ਬਾਅਦ 'ਚ ਮੁੜ ਕੇ ਜੋ tv ਮਾੜਾ ਭਾਈ, tv ਨੇ ਤਾਂ ਦੁਨੀਆ ਨੂੰ ਖਰਾਬ ਕਰਤਾ। ਹੁਣ tv ਮਾੜਾ ਨਹੀਂ ਹੈਗਾ, ਤੁਹਾਨੂੰ ਉਹ ਚੈਨਲ ਨਹੀਂ ਚੰਗਾ ਲੱਗਦਾ ਜੇ ਤੇ ਚੰਗੀ ਚੀਜ਼ ਆਉਂਦੀ ਹੈ। ਗੱਲ ਆ ਵਾ, ਚੀਜ਼ਾਂ ਕੋਈ ਨਹੀਂ ਮਾੜੀਆਂ ਹੁੰਦੀਆਂ, ਨਾ ਘਰ ਮਾੜਾ ਹੁੰਦਾ ਕੋਈ, ਉੱਥੇ ਬੰਦਿਆਂ ਦੇ ਰਹਿਣ ਸਹਿਣ ਤੇ ਡਿਪੈਂਡ ਕਰਦਾ। ਆ ਵੀ ਜਿਹੜੀਆਂ ਗੱਲਾਂ ਬਣਾਈਆਂ ਨਾ, ਘਰ ਬੜਾ ਇੱਥੇ ਜਗ੍ਹਾ ਜੀ, ਇੱਥੇ ਤੁਸੀਂ ਇੱਧਰ ਵੇਖੋ, ਇੱਦਾਂ ਦੇ ਲੋਕ ਵੀ ਹੈਗੇ ਜਿਹੜੇ ਕਹਿੰਦੇ ਇੱਥੇ ਜਗ੍ਹਾ ਵਾ, ਇਸ ਕਰਕੇ ਨਾ ਜਗ੍ਹਾ ਬੜੀ ਜਾਰੀ ਆ, ਇੱਥੇ ਤੇ ਸਾਡੀਆਂ ਮੱਝਾਂ ਨੇ ਦੁੱਧ ਨਹੀਂ ਦਿੱਤਾ, ਇੱਥੇ ਲਵੇਰਾ ਭੱਜ ਜਾਂਦਾ ਵਾ। ਤੇ ਕਈ ਵਾਰੀ ਆਪਾਂ ਘਰ ਵੇਚ ਦਿੰਦੇ ਹਾਂ, ਮੁੜ ਕੇ ਉੱਥੇ ਅਗਲਿਆਂ ਦੀਆਂ ਚੰਗੀਆਂ ਭਲੀਆਂ ਮੱਝਾਂ ਦੁੱਧ ਵੀ ਦੇਈ ਜਾਂਦੀਆਂ ਵਾ, ਉਹਨਾਂ ਨੂੰ ਕੱਖ ਵੀ ਨਹੀਂ ਹੁੰਦਾ, ਕਿਉਂਕਿ ਇਹ ਸਭ ਅਸਲ 'ਚ ਜਗ੍ਹਾ ਘਰ 'ਚ ਨਹੀਂ ਸੀ, ਜਗ੍ਹਾ ਇੱਥੇ ਸੀ। ਕਈ ਕੈਨੇਡਾ ਲੈ ਗਏ ਇੱਥੋਂ ਹੀ ਜਗ੍ਹਾ ਨਾਲ ਹੀ, ਕਈ ਅਮਰੀਕਾ ਵੀ ਲੈ ਗਏ ਨਾਲ ਉੱਥੇ ਹੀ, ਕਈ ਉੱਥੇ ਵੀ ਪੰਜਾਬ ਵੱਲ ਨੂੰ ਮੂੰਹ ਕਰਕੇ ਜੋਤ ਜਗਾਈ ਜਾਂਦੇ ਆ। ਜੋਤ ਉੱਥੇ ਜਗਾਉਂਦੇ, ਕਿਤੇ ਜਗਦੀ ਸਾਡੇ ਪਿੰਡ ਵਾ। ਆਖੋ ਸਤਨਾਮ। ਹੁਣ ਕੀ ਕਰੋਗੇ ਤੁਸੀਂ? ਜਗ੍ਹਾ ਘਰ 'ਚ ਨਹੀਂ ਆ, ਜਗ੍ਹਾ ਕਿੱਥੇ ਆ? ਬੋਲੋ ਸਾਰੇ ਹੁਣ। ਇੱਥੇ ਆ। ਭਾਈ ਮੰਝ ਦੇ ਘਰੋਂ ਜਗ੍ਹਾ ਨਹੀਂ ਸੀ ਢਾਈ ਗੁਰੂ ਅਰਜਨ ਸਾਹਿਬ ਨੇ, ਆਹ ਚੇਤਾ ਰੱਖਿਓ।
ਭਾਈ ਮੰਝ ਦੇ ਘਰੋਂ ਨਹੀਂ ਸੀ ਜਗ੍ਹਾ ਢਾਉਣ ਗਿਆ ਗੁਰੂ ਅਰਜਨ ਸਾਹਿਬ, ਨਾ ਕਿਸੇ ਸਿੱਖ ਨੂੰ ਭੇਜਿਆ ਸੀ ਜਾ ਜਾ ਕੇ ਜਗ੍ਹਾ ਢਾਓ, ਨਾ। ਭਾਈ ਮੰਝ ਦੇ ਇੱਥੋਂ ਜਗ੍ਹਾ ਢਾਹ, ਜਦੋਂ ਢੱਠ ਗਈ ਨਾ, ਇੱਥੋਂ ਜਗ੍ਹਾ ਸਾਫ਼ ਹੋ ਗਈ, ਤੇ ਘਰ ਜਾ ਕੇ ਕਹੀ ਲੈ ਕੇ ਨਾ ਫਿਰ ਉਹਨੇ ਆਪੇ ਢਾਈ। ਜਿਹੜੀਆਂ ਅਸੀਂ ਢਾਉਣ ਜਾਂਦੇ ਹਾਂ ਨਾ ਧੱਕੇ ਨਾਲ, ਕਈ ਵਾਰੀ ਵੇਖਿਆ ਕਈ ਧੱਕੇ ਨਾਲ ਕਿਸੇ ਦੀ ਕਬਰ ਢਾਉਣ ਜਾਂਦੇ ਆ, ਉਹ ਡਰਿਆ ਹੁੰਦਾ ਟੱਬਰ, ਉਹ ਵੀ ਡਰਦਾ ਹੁੰਦਾ ਵੀ ਕੋਈ ਨਹੀਂ ਢਾਹ ਲਓ, ਵੀ ਡਾਂਗ ਖਾਣੀ ਅਸੀਂ ਇਹਨਾਂ ਕੋਲੋਂ ਹੁਣ ਜੇ ਅੜ ਗਏ ਇਹਨਾਂ ਗਾੜੀ ਸਾਹਮਣੇ, ਉਹਦੇ ਢਾਹ ਲਓ। ਜਦੋਂ ਚੱਲ ਜਾਂਦੇ ਆ ਬਾਅਦ ਚ ਸ਼ਾਮਾਂ ਨੂੰ ਉੱਥੋਂ ਇੱਕ ਇੱਟ ਲੈ ਕੇ ਫੇਰ ਦੀਵਾ ਜਗਾਉਂਦੇ, ਕਹਿੰਦੇ ਬਾਬਾ ਜੀ ਮਾਫ ਕਰੀ, ਅਸੀਂ ਕਰ ਕੁਝ ਨਹੀਂ ਸਕੇ, ਬੰਦੇ ਜ਼ਿਆਦੇ ਸੀ। ਹੈਗੇ ਨੇ ਇੱਦਾਂ ਦੇ ਲੋਕ ਜਿਹਨਾਂ ਬਾਅਦ ਚ ਫੇਰ ਜਗ੍ਹਾ ਦੇ ਉੱਤੇ ਉਹਨਾਂ ਨੇ ਇੱਕ ਇੱਟ ਤੇ ਦੀਵਾ ਜਗਾ ਲਿਆ ਸ਼ਾਮਾਂ ਨੂੰ ਫਿਰ। ਤੇ ਕਿੱਡਾ ਚੰਗਾ ਹੁੰਦਾ ਸ਼ਬਦ ਨਾਲ ਇੱਥੋਂ ਢਾਉਂਦੇ ਪਹਿਲਾਂ, ਜਿਹਦੇ ਇੱਥੋਂ ਢਹਿ ਗਈ ਨਾ ਜਗ੍ਹਾ ਇੱਥੋਂ, ਤੇ ਫਿਰ ਭਾਵੇਂ ਉਹ ਜਗ੍ਹਾ ਉੱਦਾਂ ਹੀ ਰਹਿ ਜੇ, ਉਹਨਾਂ 5 ਦਿਨਾਂ ਬਾਅਦ ਉਸੇ ਜਗ੍ਹਾ ਦੇ ਵਿੱਚ ਇੱਦਾਂ ਉਹਦੇ 'ਚ ਉਹਨੂੰ ਨੀਵਾਂ ਕਰਕੇ ਉਹਦੇ ਵਿੱਚ ਤੂੜੀ ਤੇ ਪੱਠੇ ਰਲਾ ਕੇ ਤੇ ਬੰਨੇ ਕਿੱਲੇ ਠੋਕ ਕੇ ਤੇ 2 ਮੱਝਾਂ ਬੰਨ੍ਹ ਦੇਣੀਆਂ ਉੱਤੇ, ਕਿਸੇ ਨੂੰ ਜ਼ੋਰ ਨਹੀਂ ਲਾਉਣਾ ਪੈਣਾ। ਹੁਣ ਇੱਥੇ ਕਬਰ ਢਾਉਣੀ ਔਖੀ ਆ, ਇੱਟਾਂ ਵਾਲੀ ਢਾਉਣੀ, ਉੱਚੀ ਬੋਲੋ ਜੀ ਹੁਣ, ਉਹ ਸੌਖੀ ਆ। ਕੋਈ ਜਗ੍ਹਾ ਇਹ ਸਭ ਸਾਡੇ ਦਿਮਾਗ 'ਚ ਗੱਲਾਂ ਬਿਠਾਈਆਂ ਹੋਈਆਂ, ਤੋ ਇੱਦਾਂ ਦੀਆਂ ਗੱਲਾਂ ਸਾਡੇ ਦਿਮਾਗ 'ਚ ਆ, ਜ਼ਿਹਨ ਵਿੱਚ, ਇਹਨਾਂ ਨੂੰ ਬਾਹਰ ਕੱਢੋ। ਤੇ ਇਸ ਕਰਕੇ ਹੁਣ ਕਿੰਨਾ ਪਿਆਰਾ ਨੁਕਤਾ ਇੱਥੇ, ਕਹਿੰਦੇ ਐਸਾ ਜੋਗ ਕਮਾਵੋ ਜੋਗੀ ਜਪ। ਹੁਣ ਜਪ ਦਾ ਅਰਥ ਕਿਸੇ ਰੱਬ ਨੂੰ ਯਾਦ ਕਰਨਾ, ਉਸ ਪਰਮੇਸ਼ਰ ਨੂੰ ਯਾਦ ਕਰਨਾ। ਹੁਣ ਇਹ ਜਿਹੜਾ ਜਪ ਗੁਰਮਤਿ ਵਿੱਚ ਹੈ, ਇਹ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਤੁਹਾਨੂੰ ਕੰਮ ਛੱਡਣ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ 'ਚ ਸਿੱਧਾ ਲਿਖ ਦਿੱਤਾ, ਲਓ ਸ਼ਲੋਕ ਪੜ੍ਹ ਲਓ। ਨਾਮਾ ਮਾਇਆ ਮੋਹਿਆ, ਪੜ੍ਹੋ ਨਾਲ ਨਾਲ ਸਾਰੇ, ਨਾਮਾ ਮਾਇਆ ਮੋਹਿਆ ਕਹੇ ਤਲੋਚਣ ਮੀਤ, ਕਾਹੇ ਛੀਪੋ ਛਾਇਲਾ ਰਾਮ ਨ ਲਾਵੋ ਚੀਤ। ਨਾਮਾ ਮਾਇਆ ਮੋਹਿਆ ਕਹੇ ਤਲੋਚਣ ਮਿੱਤਰ ਜੀ ਕਹਿੰਦੇ ਨੇ ਨਾਮਦੇਵ ਜੀ 24 ਘੰਟੇ ਕੰਮ ਕਰੀ ਜਾਂਦੇ ਹੋ, ਰੱਬ ਦਾ ਨਾਮ ਕਿਹੜੇ ਵੇਲੇ ਲੈਂਦੇ ਹੋ, ਪਰਮੇਸ਼ਰ ਦਾ ਨਾਮ ਕਿਹੜੇ ਵੇਲੇ ਲੈਂਦੇ ਹੋ, ਤੁਸੀਂ ਤੇ ਕੰਮ ਹੀ ਕਰੀ ਜਾਂਦੇ ਜੇ। ਤੇ ਜਵਾਬ ਕੀ ਆਇਆ ਕਿਉਂ? ਨਾਮਾ ਕਹੈ ਤਲੋਚਣਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਨਾਲ ਮੈਂ ਪੱਠੇ ਵੱਢਦਾ ਵਾਂ, ਪੈਰਾਂ ਨਾਲ ਤੁਰ ਕੇ ਖੇਤ ਜਾਂਦਾ ਵਾਂ, ਚਿੱਤ ਮੇਰਾ ਮੇਰੇ ਮਾਲਕ ਵਿੱਚ ਆ, ਮੈਂ ਤਾਂ ਉਹਦਾ ਸਿਮਰਨ 24 ਘੰਟੇ ਕਰੀ ਜਾਂਦਾ ਵਾਂ। ਕਿਉਂ ਜੀ? ਕਿੰਨਾ ਸੌਖਾ ਸਿਮਰਨ ਦੱਸਤਾ ਮਹਾਰਾਜ ਨੇ।
ਤੇ ਸਾਡਾ ਜ਼ੋਰ ਲੱਗਾ ਹੋਇਆ, ਕਹਿੰਦੇ ਤੁਸੀਂ ਸਾਰੇ ਕੰਮ ਛੱਡ ਕੇ ਰੀੜ੍ਹ ਦੀ ਹੱਡੀ ਸਿੱਧੀ ਕਰ ਲਓ। ਹਾਂਜੀ, ਬੋਲੋ ਸਾਰੇ, ਰੀੜ੍ਹ ਦੀ ਹੱਡੀ ਤੇ ਕੀ ਲਾ ਲਓ? ਸਮਾਧੀ। ਤੇ ਸਮਾਧੀਆਂ ਬਾਰੇ ਇੱਕ 730 ਅੰਕ ਆ, ਉਹ ਵੀ ਸ਼ਬਦ ਮੈਂ ਅੰਕ ਤਾਂ ਦੱਸਦਾ ਵੀ ਕੋਈ ਨਾ ਕੋਈ ਕੋਲੋਂ ਕਹਿ ਚੱਲਿਆ। 730 ਨੰਬਰ ਅੰਕ ਤੇ ਪੜ੍ਹ ਲਓ ਤਾੜੀ ਸ਼ਬਦ, ਤੇ 970 ਨੰਬਰ ਅੰਕ ਤੇ ਪੜ੍ਹ ਲਓ। ਇੱਕ ਸੂਹੀ ਰਾਗ ਦਾ ਸ਼ਬਦ ਹੈ, ਇੱਕ ਰਾਮਕਲੀ ਰਾਗ ਦਾ ਸ਼ਬਦ, ਦੋਵਾਂ ਥਾਵਾਂ ਤੇ ਤਾੜੀ ਸ਼ਬਦ ਆਇਆ। ਤੁਕਾਂ ਪੜ੍ਹ ਦੇਣਾ ਤੁਹਾਡੇ ਸਾਹਮਣੇ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ। ਤਾੜੀ ਦਾ ਅਰਥ ਵੀ ਸਮਾਧੀ ਆ। ਆ 970 ਅੰਕ ਤੇ ਵੀ ਸਮਾਧੀ ਸ਼ਬਦ ਆਇਆ। ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾੜੀ। ਭਗਤ ਕਬੀਰ ਜੀ ਨੇ ਵੀ ਤਾੜੀ ਸ਼ਬਦ ਵਰਤਿਆ ਤੇ ਗੁਰੂ ਨਾਨਕ ਸਾਹਿਬ ਨੇ ਵੀ ਤਾੜੀ ਸ਼ਬਦ ਵਰਤਿਆ। ਤੇ ਤਾੜੀ ਦਾ ਅਰਥ ਹੈ ਸਮਾਧੀ ਲਾਉਣੀ। ਬੋਲੋ ਸਰ ਜੀ, ਤਾੜੀ ਦਾ ਅਰਥ ਕੀ ਹੈ ਜੀ? ਸਮਾਧੀ ਲਾਉਣੀ। ਕਿਰਤੀ ਬੰਦੇ ਨੂੰ ਅੱਜ ਸਮਾਧੀਆਂ ਲਾਉਣ ਲਈ ਆਖਿਆ ਜਾ ਰਿਹਾ। ਬੋਲੋ ਜੀ, ਕਿਰਤੀ ਬੰਦੇ ਨੂੰ ਸਮਾਧੀਆਂ ਲਾਉਣ ਲਈ ਆਖਿਆ ਜਾ ਰਿਹਾ। ਅੱਛਾ, ਕੋਈ ਪੁੱਛਦਾ ਨਹੀਂ ਹੈਗਾ ਜੀ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਹੈ, ਵਿਖਾਓ ਸਾਨੂੰ। ਮਤਲਬ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ? ਮੈਂ ਰਾਤ ਵੀ ਕਿਹਾ ਸੀ ਨਾ ਵੀ ਮਾਲਾ ਹੱਥਾਂ 'ਚ ਪਾਈਆਂ ਦੋਹਰੀਆਂ ਤੇਰੀਆਂ, ਪੁੱਛੋ ਤੇ ਸਹੀ ਵੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਕ ਤੇ ਲਿਖਿਆ ਮਾਲਾ ਬਾਰੇ, ਸਾਨੂੰ ਅੰਕ ਤੇ ਵਿਖਾ ਦੇ, ਹੋ ਸਕਦਾ ਅਸੀਂ ਨਾ ਪੜ੍ਹਿਆ ਹੋਵੇ।